ਉਹ ਬਿਮਾਰੀ ਸਾਰੀਆਂ ਕਵਰ ਕਰਦੀ ਹੈ ਜੀ। ਇਹ ਖੂਹ ਹੋ ਜੇ ਜਾਂ ਡੰਗਰ ਪੱਠੇ ਘੱਟ ਖਾਵੇ ਜਾਂ ਡੰਗਰ ਲੂਈ ਕੰਡੇ ਹੋਵੇ ਜਾਂ ਥਣ ਖਰਾਬ ਹੋਣ ਜਾਂ ਸੋਜ ਪਵੇ ਕਿਸੇ ਵੀ ਅੰਗ ਤੇ, ਹਰ ਬਿਮਾਰੀ ਦਾ ਇਲਾਜ ਕਰਦੀ ਹੈ।
ਹਾਂਜੀ। ਜੀ। ਜੀ।
ਉਹ ਦਿਨ ਦੇਣੀ, ਇੱਕੋ ਦਿਨ ਦੇ ਵਿੱਚ ਬਾਰਾਂ ਘੰਟੇ ਦਾ ਤਜਰਬਾ ਹੈ। ਮਸਾ ਰਿੰਨ ਕੇ ਵਿੱਚ ਆਹ ਦਵਾ ਪਾ ਦੇਣੀ ਕਿ ਬਾਰਾਂ ਘੰਟਿਆਂ ਨੂੰ ਬੰਨ ਟੁੱਟ ਜੂ ਪੱਕਾ ਸੌ ਪਰਸੈਂਟ।
ਠੀਕ ਆ।
ਆਹ ਜਿਹੜੀ ਦਵਾ ਨਾ ਜੀ ਢੱਕਣ ਪਿਆ ਉੱਤੇ ਜੀ, ਇਹ ਦਵਾਈ ਲਹੂ ਮੂਤਰ ਵਾਲੀ ਜੀ।
ਜੀ। ਠੀਕ ਹੈ।
ਜਿਹੜਾ ਡੰਗਰ ਲਹੂ ਮੂਤੇ ਉਹਨੂੰ ਇੱਕ ਪੁੜੀ ਅੱਜ, ਇੱਕ ਭਲਕੇ ਪਰਸੋਂ, ਤਿੰਨ ਪੁੜੀ ਦੇਣੇ, ਡੰਗਰ ਲਹੂ ਨਾ ਮੂਤੂ ਜੀ।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਜਿਹੜੀ ਵੀਡੀਓ ਦੋਸਤੋ ਆਪਾਂ ਬਣਾ ਰਹੇ ਹਾਂ, ਬਿਲਕੁਲ ਦੇਸੀ ਫਾਰਮੂਲੇ ਹੋਣਗੇ ਦੋਸਤੋ, ਤੇ ਬਹੁਤੀਆਂ ਬਿਮਾਰੀਆਂ ਦਾ ਜਿਹੜਾ ਦੋਸਤੋ ਇੱਕ ਇਲਾਜ ਹੋਵੇਗਾ। ਤਕਰੀਬਨ ਜਿਹੜੀਆਂ ਦੋਸਤੋ ਅੱਜ ਦਵਾਈਆਂ ਤੁਹਾਨੂੰ ਆਪਾਂ ਦਿਖਾਉਣੀਆਂ ਹੈਗੀਆਂ ਤੇ ਪੂਰੀ ਡਿਟੇਲ ਹੈਗੀ ਆਪਾਂ ਦੋਸਤੋ ਪੁੱਛਾਂਗੇ। ਮੇਰੇ ਸਾਹਮਣੇ ਦੋਸਤੋ ਸਰ ਭਗਵਾਨ ਸਿੰਘ ਜੀ ਚੱਠੂ, ਪਸ਼ੂਆਂ ਦੇ ਦੋਸਤੋ ਮਾਹਰ ਨੇ। ਬਹੁਤ ਦੂਰੋਂ ਦੂਰੋਂ ਜਿਹੜੇ ਦੋਸਤੋ ਲੋਕ, ਕਿਸਾਨ ਵੀਰ, ਜਿਹੜੇ ਪਸ਼ੂ ਪਾਲਕ ਵੀਰ ਨੇ, ਡੇਅਰੀ ਫਾਰਮਿੰਗ ਦੇ ਨਾਲ ਜੁੜੇ ਹੋਏ ਨੇ, ਉਹ ਅਕਸਰ ਦੋਸਤੋ ਇਸ ਏਰੀਆ ਦੇ ਵਿੱਚ, ਇਸ ਥਾਂ ਤੇ, ਇਸ ਘਰ ਦੇ ਵਿੱਚ ਆਉਂਦੇ ਰਹਿੰਦੇ ਆ ਤੇ ਪਸ਼ੂਆਂ ਦੀਆਂ ਜਿਹੜੀਆਂ ਦਵਾਈਆਂ ਬਿਮਾਰੀਆਂ ਦੀਆਂ ਉਹ ਲੈ ਕੇ ਜਾਂਦੇ ਨੇ। ਬਿਲਕੁਲ ਇੱਕ ਦੋਸਤੋ ਸਸਤਾ ਇਲਾਜ ਇਸ ਘਰੋਂ ਜਿਹੜਾ ਦੋਸਤੋ ਦਿੱਤਾ ਜਾਂਦਾ ਹੈ। ਅੱਜ ਮਹਿੰਗੇ ਦੌਰ ਦੇ ਵਿੱਚ, ਮਹਿੰਗੀ ਮੈਡੀਕਲ ਵੈਟ ਦੇ ਵਿੱਚ ਜਿਹੜਾ ਦੋਸਤੋ ਅੱਜ ਹਜ਼ਾਰਾਂ ਦਾ ਖਰਚਾ ਕਰਕੇ ਵੀ ਉਹ ਕਿਤੇ ਨਾ ਕਿਤੇ ਜਿਹੜੀਆਂ ਬਿਮਾਰੀਆਂ ਦੇ ਇਲਾਜ ਉਹ ਨਹੀਂ ਸਹੀ ਹੋ ਪਾਉਂਦੇਗੇ, ਤੇ ਜਿਹੜੀਆਂ ਦੇਸੀ ਦਵਾਈਆਂ ਦਾ ਸਰ ਉਹਨਾਂ ਨੇ ਜਿਹੜਾ ਇਲਾਜ ਕਿੰਨੇ ਲੰਮੇ ਸਮੇਂ ਤੋਂ ਕਰਦੇ ਆ ਰਹੇ ਨੇ, ਉਹ ਵੀ ਆਪਾਂ ਪੁੱਛਾਂਗੇ। ਸਰਦਾਰ ਭਗਵਾਨ ਸਿੰਘ ਜੀ ਚੱਠੂ ਦੋਸਤੋ, ਇੱਕ ਵਾਰੀ ਫੇਰ ਬਿਆਨ ਕਰ ਦੇਣਾ, ਪਿੰਡ ਜਿਹੜਾ ਹੈਗਾ ਦੋਸਤੋ ਨਵਾਂ ਪਿੰਡ ਫਤਿਹਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਤੁਸੀਂ ਦੋਸਤੋ ਇੱਥੇ ਹਰ ਇੱਕ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਪਸ਼ੂਆਂ ਦਾ ਕਰਵਾ ਸਕਦੇ ਜੀ। ਬੇਸ਼ੱਕ ਦੋਸਤੋ ਤੁਸੀਂ ਦੂਰੋਂ ਨੇੜਿਓਂ ਘਰ ਪਹੁੰਚਣ ਦਾ ਤੁਹਾਡਾ ਖਰਚਾ ਹੋ ਸਕਦਾ, ਪਰ ਦਵਾਈਆਂ ਦਾ ਖਰਚਾ ਇੱਕ ਨਾਮਾਤਰ ਹੋਵੇਗਾ। ਸੋ ਕਿੰਨੀ ਕਿੰਨੀ ਦਵਾਈ ਆ, ਕਿਹੜੀ ਕਿਹੜੀ ਰੂਟੀਨ ਦੇ ਵਿੱਚ ਦੇਣੀ ਆ, ਉਹ ਵੀ ਆਪਾਂ ਸਰ ਹੋਣਾ ਤੋਂ ਪੂਰੀ ਜਾਣਕਾਰੀ ਲਵਾਂਗੇ। ਇੱਕ ਮੋਟੇ ਤੌਰ ਤੇ ਮੈਂ ਦੱਸ ਦੇਣਾ ਦੋਸਤੋ, ਜਿੱਦਾਂ ਜ਼ਹਿਰਬਾਦ ਆ, ਜ਼ਹਿਰਬਾਦ ਦੀ ਦਵਾਈ ਆ, ਬੰਨ ਪਸ਼ੂ ਨੂੰ ਕਿਸੇ ਨੂੰ ਬੰਨ ਪੈ ਜਾਣਾ ਉਹਦੀ ਦਵਾਈ, ਪਿੱਛੇ ਦੀ ਦਵਾਈ, ਲਹੂ ਮੂਤਣ, ਗਾਵਾਂ ਦੇ ਵਿੱਚ ਅਕਸਰ ਲਹੂ ਮੂਤਣ ਦੀ ਜਿਹੜੀ ਬਿਮਾਰੀ ਆ ਦੋਸਤੋ, ਕਮੀ ਪੇਸ਼ੀ ਉਹ ਆ ਜਾਂਦੀ ਆ, ਬੁਖਾਰ ਨਾ ਟੁੱਟਦਾ ਹੋਵੇ ਕਿਸੇ ਪਸ਼ੂ ਦਾ, ਥਣ ਦੋਸਤੋ ਵੱਧ ਘੱਟ ਬਰਾਬਰ ਪ੍ਰੋਪਰ ਥਣ ਜਿਹੜੇ ਆ ਵੱਧ ਘੱਟ ਚੱਲਦੇ ਹੋਣ, ਅਧਰੰਗ ਦੋਸਤੋ ਕਿਸੇ ਪਸ਼ੂ ਨੂੰ ਅਧਰੰਗ ਹੋ ਜਾਣਾ, ਪਸ਼ੂ ਬੋਲਦਾ ਨਾ ਹੋਵੇ, ਬੋਲਣ ਤੋਂ ਬਾਅਦ ਪਸ਼ੂ ਜੇਕਰ ਆਪਾਂ ਟੀਕਾ ਏ ਆਈ ਕਰਵਾ ਦਿੱਤੀ ਤੇ ਪਸ਼ੂ ਜਿਹੜਾ ਠਹਿਰਦਾ ਨਾ ਹੋਵੇ। ਇੱਕ ਦੋਸਤੋ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਬਿਮਾਰੀ ਜਿਹੜੀ ਚੱਲੀ ਆ, ਡਿਸੀਜ਼ ਚੱਲੀ ਹੈਗੀ, ਲੰਪੀ ਸਕਿਨ ਨਾਂ ਦੀ ਬਿਮਾਰੀ ਆ।
ਉਹਦੇ ਤੋਂ ਵੀ ਸਰ ਹੋਣਾ ਨੇ ਜਿਹੜੀਆਂ ਦੇਸੀ ਫਾਰਮੂਲੇ ਦੇ ਵਿੱਚ ਜਿਹੜੀਆਂ ਦਵਾਈਆਂ ਤਿਆਰ ਕੀਤੀਆਂ ਸਨ, ਬਹੁਤ ਦੂਰ ਦੁਰਾਡੇ ਤੋਂ ਆ ਕੇ ਕਿਸਾਨ ਵੀਰਾਂ ਨੇ, ਪਸ਼ੂ ਪਾਲਕ ਵੀਰਾਂ ਨੇ ਫਾਇਦਾ ਲਿਆ ਤੇ ਉਹ ਦਵਾਈਆਂ ਕੋਈ ਹਜ਼ਾਰਾਂ ਦੀਆਂ ਨਹੀਂ ਹੈਗੀਆਂ ਗੀਆਂ। ਇੱਥੇ ਦੋਸਤੋ ਮੈਂ ਪ੍ਰਮੋਟ ਉਸ ਚੀਜ਼ ਨੂੰ ਕਰਦਾ ਪਿਆ ਵੀ ਜਿਹੜੀਆਂ ਇੱਕ ਆਯੁਰਵੈਦਿਕ ਦੇ ਵਿੱਚ ਦੇਸੀ ਨੁਸਖਿਆਂ ਦੇ ਵਿੱਚ, ਦੇਸੀ ਫਾਰਮੂਲਿਆਂ ਦੇ ਵਿੱਚ ਇੱਕ ਲਾਹਵੰਦ ਹੈਗੀਆਂ ਨੇ। ਸੋ ਬਿਲਕੁਲ ਵਾਜਬ ਜਿਹੇ ਰੇਟ ਹੁੰਦੇ ਆ ਦੋਸਤੋ, ਤੇ ਆਪਾਂ ਜਿਹੜੇ ਇਹਨਾਂ ਚੀਜ਼ਾਂ ਤੋਂ ਪਛੜੇ ਪਏ ਆ। ਮੈਂ ਵਧੇਰੇ ਜਾਣਕਾਰੀ ਸਰ ਹੋਣਾ ਦੇ ਕੋਲ ਚੱਲਦਾ। ਸਰਦਾਰ ਭਗਵਾਨ ਸਿੰਘ ਜੀ ਮੇਰੇ ਸਾਹਮਣੇ ਬੈਠੇ ਨੇ ਦੋਸਤੋ, ਮੈਂ ਉਹਨਾਂ ਨਾਲ ਵਧੇਰੇ ਗੱਲਬਾਤ ਕਰਦਾ। ਸਭ ਤੋਂ ਪਹਿਲਾਂ ਸਰ ਭਗਵਾਨ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸੰਦੀਪ ਵੀਰੇ, ਸਤਿ ਸ੍ਰੀ ਅਕਾਲ। ਤੇ ਇੱਕ ਸਭ ਤੋਂ ਪਹਿਲਾਂ ਆਪਾਂ ਨੂੰ ਸਰ ਦੱਸੀਏ ਵੀ ਇਹ ਇਲਾਜ ਆਪਾਂ ਕਦੋਂ ਤੋਂ ਕਰਦੇ ਆ ਰਹੇ ਹਾਂ, ਕੀ ਪਿਛੋਕੜ ਹੈਗਾ ਆਪਣਾ ਜੀ?
ਇਹ ਜੀ ਇਲਾਜ ਸਾਡਾ ਬਾਪੂ ਜੀ ਸਰਦਾਰ ਬੁੱਢਾ ਸਿੰਘ ਕਰਦਾ ਹੈ, ਪਾਕਿਸਤਾਨ ਤੋਂ ਕਰਦਾ ਆ।
ਠੀਕ ਹੈ ਜੀ। ਜੀ
ਪੰਜਾਹ ਸਾਲ ਤੋਂ ਇਲਾਜ ਸਾਡਾ ਚੱਲ ਰਿਹਾ, ਪੰਜਾਹ ਸਾਲ ਦੇ ਸਾਡਾ ਕੋਰਸ ਆ।
ਜੀ।
ਇਹ ਗੋਲੀਆਂ ਜਿਹੜੀਆਂ ਜ਼ਹਿਰਬਾਦ ਦੀਆਂ ਜੀ, ਜ਼ਹਿਰਬਾਦ ਹੋਵੇ, ਡੰਗਰ ਨੂੰ ਫੂਹ ਹੋਵੇ, ਡੰਗਰ ਨੂੰ ਡੰਗਰ ਦੇ ਥਣ ਖਰਾਬ ਹੋਣ, ਡੰਗਰ ਪੱਠੇ ਘੱਟ ਖਾਵੇ, ਇਹ ਹਰ ਬਿਮਾਰੀ ਦਾ ਇਲਾਜ ਕਰਦੀ ਹੈ ਗੋਲੀ, ਇੱਕ ਨੰਬਰ
ਜੀ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਜ਼ਹਿਰਬਾਦ ਹੋ ਗਈ ਜੀ।
ਜ਼ਹਿਰਬਾਦ ਦੀ।
ਅੱਛਾ, ਇਹ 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 ਸਾਰੇ ਜ਼ਹਿਰਬਾਦ ਤੋਂ ਆ ਜਾਂ ਇਸ ਤੋਂ ਇਲਾਵਾ ਹੋਰ ਵੀ ਬਿਮਾਰੀਆਂ ਕੋਈ ਨਾਲ ਕਵਰ ਕਰਦੀ ਆ?
ਹੋਰ ਬਿਮਾਰੀ ਸਾਰੀਆਂ ਕਵਰ ਕਰਦੀ ਹੈ ਜੀ। ਇਹ ਫੂਹ ਹੋ ਜੇ ਜਾਂ ਡੰਗਰ ਪੱਠੇ ਘੱਟ ਖਾਵੇ ਜਾਂ ਡੰਗਰ ਲੂਈ ਕੰਡੇ ਹੋਵੇ ਜਾਂ ਥਣ ਖਰਾਬ ਹੋਣ ਜਾਂ ਸੋਜ ਪਵੇ ਕਿਸੇ ਵੀ ਅੰਗ ਤੇ, ਹਰ ਬਿਮਾਰੀ ਦਾ ਇਲਾਜ ਕਰਦੀ ਹੈ ਜੀ।
ਹਾਂਜੀ ਜੀ ਜੀ। ਇਹ ਮਤਲਬ ਕਿ ਸੌ ਬਿਮਾਰੀਆਂ ਦਾ ਇੱਕ ਇਲਾਜ ਆ।
ਸੌ ਬਿਮਾਰੀਆਂ ਦਾ ਇਲਾਜ ਹੈ ਜੀ।
ਵੈਰੀ ਗੁੱਡ, ਬਹੁਤ ਵਧੀਆ ਜੀ। ਤਜਰਬਾ ਆਪਣਾ ਪੰਜਾਹ ਸਾਲ ਦਾ ਹੈ ਜੀ।
ਪੰਜਾਹ ਸਾਲ ਦਾ ਤਜਰਬਾ ਜੀ।
ਆਪਣੇ ਤੋਂ ਪਹਿਲਾਂ ਬਜ਼ੁਰਗ ਹੋਏ ਆ, ਦਾਦਾ ਜੀ ਹੋਏ ਨੇ, ਤੇ ਉਹ ਵੀ ਇਹ ਮਤਲਬ ਕਿ ਕਾਰੋਬਾਰ ਕੰਮ ਕਰਦੇ ਆ ਰਹੇ ਸੀਗੇ ਪਾਕਿਸਤਾਨ ਤੋਂ।
ਹਾਂਜੀ ਹਾਂਜੀ, ਇਹ ਪਾਕਿਸਤਾਨ ਤੋਂ ਕਰਦੇ ਆਏ ਜੀ। ਹਾਂਜੀ ਹਾਂਜੀ, ਪਾਕਿਸਤਾਨ ਤੋਂ ਕਰਦੇ ਆਏ।
ਠੀਕ ਆ। ਤੇ ਇਸ ਤੋਂ ਇਲਾਵਾ ਜੇਕਰ ਮੈਂ ਗੱਲ ਕਰਾਂ ਜੀ, ਜੇਕਰ ਆਪਾਂ ਬੰਨ ਦੀ ਗੱਲ ਕਰੀਏ, ਪਸ਼ੂਆਂ ਦੇ ਵਿੱਚ ਬੰਨ ਦੀ ਬੜੀ ਵੱਡੀ ਸਮੱਸਿਆ, ਪਸ਼ੂ ਦੀ ਮੌਤ ਵੀ ਹੋ ਜਾਂਦੀ ਆ, ਉਹਦੇ ਤੋਂ ਆਪਾਂ ਕਿਹੜੀ ਦਵਾਈ ਵਰਤਦੇ ਆ ਜੀ ਤੇ ਕਿੰਨੇ ਦਿਨ ਦੇਣੀ ਪੈਂਦੀ ਆਪਾਂ ਨੂੰ?
ਹਾਂਜੀ ਹਾਂਜੀ, ਉਹ ਜੀ ਆਹ ਦਵਾ ਹੈ, ਇੱਕ ਦਿਨ ਦੇਣੀ ਹੈ ਜੀ
ਹਾਂਜੀ, ਇਹ ਜਿਹੜੀ ਆਪਣੀ ਇਸ ਲਿਫਾਫੇ ਦੇ ਵਿੱਚ ਪਈ ਆ।
ਆਹ ਦਵਾ ਹੈ। ਹਾਂਜੀ, ਇਹ ਦੋ ਦਵਾਵਾਂ ਨੇ, ਨਾਲ ਮਸਰ ਦੇਣੇ ਪੈਂਦੇ ਘੁੱਟ ਕੇ, ਤੇ ਬਾਲ ਕੇ ਮਸਰ ਉਹਨਾਂ ਜੇ ਪਈ ਦੀ ਇੱਕੋ ਦਿਨ ਦੇਣੀ, ਇੱਕੋ ਦਿਨ ਦੇ ਵਿੱਚ ਬਾਰਾਂ ਘੰਟੇ ਦਾ ਤਜਰਬਾ ਹੈ, ਬਾਰਾਂ ਘੰਟੇ ਬੰਨ ਟੁੱਟੂ।
ਹਾਂਜੀ, ਠੀਕ ਆ ਜੀ। ਇਹ ਅੱਛਾ, ਇਹ ਦੇਣੀ ਸਰ ਕਿੰਨੀ ਮਾਤਰਾ ਦੇ ਵਿੱਚ ਆਪਾਂ ਨੂੰ ਪੈਂਦੀ ਆ?
ਹਾਂਜੀ, ਇਹ ਜੀ ਸਿਰਫ ਇੱਕੋ ਵਾਰ ਦੇਣੀ ਬਾਲ ਕੇ, ਬਾਲ ਕੇ ਇੱਕ ਵਾਰ ਦੋ ਤਿੰਨ ਕਿਲੋ ਪਾਣੀ ਪਾ ਕੇ ਮਸਰ ਰਿੰਨ ਕੇ ਵਿੱਚ ਆਹ ਦਵਾ ਪਾ ਦੇਣੀ, ਤੇ ਬਾਰਾਂ ਘੰਟਿਆਂ ਨੂੰ ਬੰਨ ਟੁੱਟ ਜੂ ਪੱਕਾ ਸੌ ਪਰਸੈਂਟ।
ਉਬਾਲ ਕੇ ਦੇਣੀ ਆ। ਠੀਕ ਆ, ਗਰੰਟਡ ਚੀਜ਼ ਆ।
ਹਾਂਜੀ
ਠੀਕ ਆ। ਸੋ ਦੋਸਤੋ ਤੁਸੀਂ ਸੁਣੀ ਜਾਇਓ ਜੇ ਧਿਆਨ ਦੇ ਨਾਲ, ਕਿਉਂਕਿ ਮੈਂ ਬੰਨ ਦੀਆਂ ਸ਼ਿਕਾਇਤਾਂ ਬਹੁਤੇ ਵੀਰਾਂ ਨੇ ਮੈਨੂੰ ਫੋਨ ਵੀ ਕੀਤੇ ਸੀ, ਬਾਈ ਜੀ ਕੋਈ ਬੰਨ ਦਾ ਕੋਈ ਫਾਰਮੂਲਾ ਦੱਸੋ ਜਾਂ ਇਸ ਤਰ੍ਹਾਂ। ਪਰ ਦੋਸਤੋ ਅੱਜ ਬਿਲਕੁਲ ਆਪਾਂ ਤੁਹਾਡੇ ਸਨਮੁਖ ਕੀਤਾ ਸਰਦਾਰ ਭਗਵਾਨ ਸਿੰਘ ਹੋਣਾ ਨੂੰ, ਤੇ ਬਾਰਾਂ ਘੰਟਿਆਂ ਦੇ ਵਿੱਚ ਜੇਕਰ ਤੁਸੀਂ ਅੱਜ ਛੇ ਵਜੇ ਸਵੇਰ ਤੁਹਾਡੇ ਪਸ਼ੂ ਨੂੰ ਬੰਨ੍ਹ ਆ ਤੇ ਤੁਸੀਂ ਉਦੋਂ ਦਵਾਈ ਦਿੰਦੇ ਜੇ, ਤੇ ਬਾਰਾਂ ਘੰਟੇ ਜਿਹੜੇ ਸ਼ਾਮ ਨੂੰ ਛੇ ਵਜੇ ਤੋਂ ਸੱਤ ਵਜੇ ਬਣਦੇ ਆ, ਤੇ ਉਹਨਾਂ ਟਾਈਮ ਦੇ ਦੌਰਾਨ ਜਿਹੜਾ ਦੋਸਤੋ ਤੁਹਾਡੇ ਪਸ਼ੂ ਦਾ ਬਿਲਕੁਲ ਬੰਨ ਟੁੱਟ ਜੂਗਾ, ਨੌ ਬਰ ਨੌ ਤੁਹਾਡਾ ਪਸ਼ੂ ਹੋ ਜਾਏਗਾ। ਤੇ ਸਰ ਇਸ ਤੋਂ ਇਲਾਵਾ ਹੋਰ ਤੁਸੀਂ ਤਜਰਬਾ ਕੋਈ ਸਾਂਝਾ ਕਰੋ, ਹੋਰ ਕਿਹੜੇ ਕਿਹੜੇ ਪਸ਼ੂਆਂ ਦੇ ਵਿੱਚ ਜਿਵੇਂ ਮੁਸ਼ਕਲਾਂ ਆ ਗਈਆਂ, ਪਿੱਛੇ ਦੀ ਵੱਡੀ ਮੁਸ਼ਕਲ ਪਿੱਛੇ ਦੀ ਆ ਗਰਮੀ ਦੇ ਦਿਨਾਂ ਦੇ ਵਿੱਚ?
ਹਾਂਜੀ ਹਾਂਜੀ, ਪਿੱਛੇ ਤੋਂ ਆਹ ਬਣੀ ਹੈ ਜੀ।
ਠੀਕ ਹੈ ਜੀ,
ਇਹ ਤਿੰਨ ਪੁੜੀਆਂ ਦੇਣੀਆਂ ਜੀ।
ਠੀਕ ਹੈ ਜੀ।
ਤਿੰਨੇ ਪੁੜੀਆਂ, ਪਹਿਲੀ ਪੁੜੀਆਂ ਵੀ ਅੱਧਾ ਪਿੱਛਾ ਹਟ ਜੂ ਤੇ ਦੋ ਪੁੜੀਆਂ ਹੋਊ ਨਾ ਪਿੱਛਾ ਮਾਰੂ ਡੰਗਰ।
ਅੱਛਾ ਜੀ, ਜਿਹੜੀ ਆਹ ਦਵਾਈ ਹੈ ਤਿੰਨ ਪੁੜੀਆਂ ਦੇਣੀ ਹੈ ਜੀ, ਤੇ ਦੋ ਪੁੜੀਆਂ ਦੇ ਕੇ ਪਿੱਛਾ ਹਟ ਜਾਊਗਾ, ਠੀਕ ਹੈ, ਤੀਜੀ ਲੋੜ ਪਈ ਤਾਂ ਦੇਣੀ, ਨਹੀਂ ਤੇ ਠੀਕ ਆ।
ਹਾਂ, ਦੋ ਤਿੰਨ ਪੁੜੀਆਂ ਦੇਣੀਆਂ ਜੀ ਇਹ। ਹਾਂਜੀ ਹਾਂਜੀ, ਨਹੀਂ ਦੇਣੀ। ਹਾਂਜੀ ਹਾਂਜੀ, ਤਿੰਨਾਂ ਪੁੜੀਆਂ ਲੋੜ ਪਊ ਬਸ,
ਅੱਛਾ, ਤੇ ਇਹ ਲਗਾਤਾਰ ਦੇਣੀ ਪੈਂਦੀ ਜੀ ਪਿੱਛੇ ਦੀ?
ਲਗਾਤਾਰ ਤਿੰਨ ਦਿਨ।
ਤਿੰਨ ਦਿਨ ਦੋਸਤੋ ਲਗਾਤਾਰ ਦਵਾਈ ਪੈਣੀ ਹੈ, ਦੇਣੀ ਪੈਣੀ ਤੁਹਾਨੂੰ ਪਿੱਛੇ ਦੀ।
ਹਾਂਜੀ
ਦੋ ਦਿਨ ਤੁਸੀਂ ਦੋਗੇ ਤੇ ਹੰਡਰਡ ਪਰਸੈਂਟ ਸ਼ੋਰ ਆ ਪਿੱਛੇ ਦੀ ਜਿਹੜੀ ਪ੍ਰੋਬਲਮ ਸੋਲਵ ਹੋ ਜਾਏਗੀ। ਤੇ ਇੱਕ ਤੁਸੀਂ ਜਿਹੜੀ ਆ ਪੁੜੀ ਹੈਗੀ ਆ ਉਹ ਇੱਕ ਵਧਾ ਕੇ ਰੱਖ ਲੈਣੀ ਆ।
ਹਾਂਜੀ,
ਤੇ ਇਹਦੀ ਸਰ ਕੀਮਤ ਕਿੰਨੀ ਰੱਖੀ ਹੋਈ ਆ?
ਇਹ ਸਿਰਫ ਦੋ ਸੌ ਰੁਪਈਆ ਜੀ, ਦੋ ਸੌ ਜਾਂ ਤਿੰਨ ਸੌ ਵੱਧ ਨਹੀਂ।
ਸਿਰਫ ਦੋ ਸੌ ਆ। ਠੀਕ ਹੈ ਜੀ।
ਪਿੱਛੇ ਦੀ ਦੋ ਤਿੰਨ ਦੋ ਸੌ ਤਿੰਨ ਸੌ ਬਾਈ ਨਹੀਂ।
ਇਹ ਅੱਛਾ ਜੀ, ਕੱਲੀ ਇਹੋ ਹੀ ਵਰਤੋਂ ਵਿੱਚ ਆਪਣੇ ਆ ਰਹੀ ਹੈ, ਇਸ ਤੋਂ ਇਲਾਵਾ ਕੋਈ ਹੋਰ ਮਸਾਲੇ ਕਿਸੇ ਤਰ੍ਹਾਂ ਦੀ ਕੋਈ ਰਾਏ ਨਹੀਂ ਦਿੰਦੇ ਤੁਸੀਂ, ਹਨਾ?
ਹਾਂਜੀ, ਨਹੀਂ ਹੋਰ ਕੋਈ ਨਹੀਂ ਦੇਣਾ ਜੀ।
ਠੀਕ ਆ, ਬਿਲਕੁਲ ਦੋਸਤੋ, ਦੋ ਸੌ ਤੋਂ ਤਿੰਨ ਸੌ ਰੁਪਈਆ ਜਿਹੜੀ ਕੋਸਟ ਹੈਗੀ ਆ, ਤਿੰਨ ਪੁੜੀਆਂ ਤੁਸੀਂ ਲੈ ਕੇ ਜਾਣੀਆਂ ਨੇ ਇੱਥੋਂ, ਤੇ ਤਿੰਨਾਂ ਪੁੜੀਆਂ ਦੇ ਵਿੱਚ ਜਿਹੜਾ ਦੋਸਤੋ ਤੁਹਾਡੇ ਪਸ਼ੂ ਨੂੰ ਬਿਲਕੁਲ ਅਰਮਾਨ ਆ ਜਾਣਾ, ਸੌ ਪਰਸੈਂਟ ਗਰੰਟੀ ਹੋਵੇਗੀ ਚੀਜ਼ ਦੀ। ਬਾਕੀ ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਿਓ, ਕਿਉਂਕਿ ਪਹਿਲੀ ਗੱਲ ਤਾਂ ਪਸ਼ੂ ਕਿਸੇ ਨੂੰ ਮੁਸ਼ਕਲ ਆਵੇ ਨਾ, ਪਰ ਜਦੋਂ ਆ ਜਾਂਦੀ ਹੈ ਦੋਸਤੋ ਤੇ ਜਿਹੜੀ ਇਹ ਚੀਜ਼ਾਂ ਤੋਂ ਆਪਾਂ ਭੁੱਲੇ ਭਟਕੇ ਫਿਰਦੇ ਆ, ਦੇਸੀ ਚੀਜ਼ਾਂ ਤੋਂ, ਆਯੁਰਵੈਦਿਕ ਚੀਜ਼ਾਂ ਤੋਂ, ਤੇ ਇਹ ਤੁਸੀਂ ਵਰਤੋਂ ਦੇ ਵਿੱਚ ਜ਼ਰੂਰ ਲੈ ਕੇ ਆਓ। ਤੇ ਇਸ ਤੋਂ ਇਲਾਵਾ ਸਰ ਲਹੂ ਮੂਤਣ ਦੀ ਵੀ ਜਿਹੜੀ ਸਮੱਸਿਆ ਆਉਂਦੀ ਹੈ ਗਾਵਾਂ ਦੇ ਵਿੱਚ, ਵਹਿੜਾਂ ਦੇ ਵਿੱਚ, ਤੇ ਜਾਂ ਕਹਿ ਲਈਏ ਵੀ ਦੁੱਧ ਦੇ ਵਿੱਚ ਬਲੱਡ ਆਉਣ ਲੱਗ ਪੈਂਦਾ, ਲਹੂ ਆਉਣ ਲੱਗ ਪੈਂਦਾ ਤਾਂ ਸੱਜਰ ਸੂਏ ਪਸ਼ੂ ਦਾ, ਉਹਦਾ ਕੀ ਕਾਰਨ ਹੁੰਦਾ ਜੀ ਤੇ ਉਹਦੇ ਲਈ ਕਿਹੜੀ ਦਵਾਈ ਬਣੀ ਹੋਏਗੀ ਆਪਣੇ ਕੋਲ?
ਹਾਂਜੀ, ਆਹ ਜਿਹੜੀ ਦਵਾ ਨਾ ਜੀ ਢੱਕਣ ਪਿਆ ਉੱਤੇ ਜੀ, ਇਹ ਦਵਾਈ ਲਹੂ ਮੂਤਰ ਵਾਲੀ ਜੀ।
ਜੀ? ਠੀਕ ਹੈ,
ਜਿਹੜਾ ਡੰਗਰ ਲਹੂ ਮੂਤੇ ਉਹਨੂੰ ਇੱਕ ਪੁੜੀ ਅੱਜ, ਇੱਕ ਭਲਕੇ ਪਰਸੋਂ, ਤਿੰਨ ਪੁੜੀ ਦੇਣੇ, ਡੰਗਰ ਲਹੂ ਨਾ ਮੂਤੂ ਜੀ, ਪੱਕੀ ਗਰੰਟੀ।
ਠੀਕ ਹੈ ਜੀ। ਇਹ ਵੀ ਤਿੰਨ ਪੁੜੀਆਂ ਦੇਣੀਆਂ ਜੀ, ਇਹ ਸਵੇਰ ਸ਼ਾਮ ਜਾਂ ਰੋਜ਼ ਦੀ ਇੱਕ ਦੇਣੀ ਹੈ ਜੀ?
ਹਾਂਜੀ, ਤਿੰਨ ਪੁੜੀ ਰੋਜ਼ ਦੀ ਇੱਕ, ਰੋਜ਼ ਦੀ ਇੱਕ।
ਠੀਕ ਆ।
ਦੁੱਧ ਹੀ ਭਿਉਂਕੇ ਤੇ ਫਰਿੱਜ ਰੱਖ ਦੇਣੀ, ਰਾਤ ਤੇ ਦਿਨੇ ਦੇਣੀ,
ਅੱਛਾ ਜੀ, ਦੁੱਧ ਫਿਰ ਇਹ ਮੱਝ ਦੇ ਦੁੱਧ 'ਚ ਜਾਂ ਗਾਂ ਦੇ ਦੁੱਧ 'ਚ?
ਜਿਹੜਾ ਮਰਜ਼ੀ ਦੁੱਧ ਹੋਵੇ, ਮੱਝ ਹੋਵੇ, ਗਾਂ ਹੋਵੇ, ਹਾਂਜੀ, ਜਿਹੜਾ ਮਰਜ਼ੀ ਦੁੱਧ ਹੋਵੇ,
ਦੁੱਧ ਕੋਈ ਵੀ ਹੋਵੇ। ਠੀਕ ਹੈ ਜੀ, ਤੇ ਉਹ ਵੀ ਸਮੱਸਿਆ ਦਾ ਹੱਲ ਹੋ ਗਿਆ ਜੀ।
ਹੱਲ ਹੋ ਗਿਆ ਬਿਲਕੁਲ। ਨਾ ਖੂਨ ਆਊ ਪਿਸ਼ਾਬ 'ਚ, ਨਾ ਖੂਨ ਆਊ ਦੁੱਧ 'ਚ।
ਠੀਕ ਆ, ਹੂੰ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ,
ਸੋ ਦੋਸਤੋ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਤੁਸੀਂ ਇੱਥੇ, ਹਰ ਬਿਮਾਰੀ ਦਾ ਇਲਾਜ ਜਿਹੜਾ ਦੋਸਤੋ ਪੋਸੀਬਲ ਹੈਗਾ ਇੱਥੇ, ਹੱਲ ਹੈਗਾ, ਬਿਲਕੁਲ ਟਰੀਟਮੈਂਟ ਹੈਗਾ। ਤੇ ਸੰਦੀਪ ਵੀਰੇ, ਅੱਗੇ ਆਪਾਂ ਵੀ ਕੁਛ ਫਾਦਰ ਸਾਹਿਬ ਦੇ ਨਾਲ ਕੁਛ ਹੱਥ ਵਟਾ ਰਹੇ ਆ, ਕੁਛ ਅੱਗੇ ਚੱਲ ਰਿਹਾ ਕਾਰੋਬਾਰ ਇਸ ਤਰ੍ਹਾਂ ਹੀ?
ਇੱਕ
ਹਾਂਜੀ ਹਾਂਜੀ, ਚੱਲ ਰਿਹਾ ਜੀ,
ਠੀਕ ਆ, ਤੇ
ਆਹ ਦੱਸ
ਸਿੱਖੀ ਜਾਂਦੇ ਹੌਲੀ ਹੌਲੀ।
ਕੋਈ ਦੋ ਜਾਣਕਾਰੀ ਵੀਰ ਜੀ, ਜਿਵੇਂ ਪਸ਼ੂ ਮਤਲਬ ਕਿ ਬੋਲਦਾ ਨਾ ਹੋਵੇ, ਤੇ ਬੋਲਣ ਤੋਂ ਬਾਅਦ ਇੱਕ ਵੱਡੀ ਸਮੱਸਿਆ ਆਉਂਦੀ ਆਪਣੇ ਕਿਸਾਨ ਵੀਰ, ਪਸ਼ੂ ਬੋਲਦਾ ਤੇ ਪਸ਼ੂ ਰਿਪੀਟ ਬਹੁਤ ਹੁੰਦੇ ਆ, ਫੇਰ ਖਾ ਜਾਂਦੇ, ਦੱਬਾ ਮਾਰ ਜਾਂਦੇ ਆ, ਉਹਦੇ ਲਈ ਕਿਹੜੀ ਦਵਾਈ ਦੇ ਰਹੇ ਆ ਤੇ ਕਿੰਨੀ ਦਵਾਈ ਦੇਣੀ ਪੈਂਦੀ ਤੇ ਕਿਹੜੇ ਸਮੇਂ ਤੇ ਆਪਾਂ ਨੂੰ ਦਵਾਈ ਦੇਣੀ ਪੈਂਦੀ ਆ?
ਹਾਂਜੀ ਹਾਂਜੀ ਹਾਂਜੀ।
ਉਹ ਜੀ ਜਦੋਂ ਆਪਾਂ ਡੰਗਰ ਏ ਆਈ ਕਰਵਾਉਣਾ ਹੋਏ ਤੇ ਇੱਕ ਦਿਨ ਪਹਿਲਾਂ ਆਪਾਂ ਦਵਾਈ ਦਿੰਦੇ ਹਾਂ।
ਹਾਂਜੀ ਜੀ।
ਡੰਗਰ ਏ ਆਈ ਕਰਵਾ ਕੇ ਇੱਕ ਵਾਰ ਜੋ ਸੀਮਨ ਆਪਾਂ ਇਹ ਭਰਾਉਣੇ ਆ ਉਦੋਂ ਦੇਣੀ ਇੱਕ ਵਾਰ, ਅਤੇ ਇੱਕ ਵਾਰ ਫੇਰ ਜਦੋਂ ਦੁਬਾਰਾ ਦੋ ਸੀਮਨ ਭਰਾਉਣੇ ਆ, ਦੂਜਾ ਸੀਮਨ ਭਰਾਉਣੇ ਇੱਕ ਵਾਰ ਉਦੋਂ ਦੇਣੀ ਹੈ।
ਜੀ। ਠੀਕ ਹੈ,
ਬਿਲਕੁਲ ਡੰਗਰ ਮਤਲਬ ਏ ਆਈ ਹੋ ਜਾਊਗਾ, ਮਤਲਬ ਠਹਿਰ ਜਾਊਗਾ।
ਠੀਕ ਆ, ਠੀਕ ਆ ਜੀ।
ਹਾਂਜੀ ਬਿਲਕੁਲ ਜੀ, ਜਿਹੜਾ ਇੱਕ ਵਾਰ ਦਵਾਈ ਲੈ ਜਾਂਦਾ ਦੁਬਾਰਾ ਫੇਰ ਆਉਂਦਾ ਅਤੇ ਅਗਲੇ ਜਦੋਂ ਠੀਕ ਹੋ ਜਾਂਦਾ ਡੰਗਰ ਫਿਰ ਜਾ ਕੇ ਫੋਨ ਕਰਦੇ ਆ ਵੀ ਸਾਡਾ ਡੰਗਰ ਨੂੰ ਫਰਕ ਪੈ ਗਿਆ, ਅਤੇ ਫਿਰ ਜੇ ਥੋੜ੍ਹਾ ਬਹੁਤੇ ਕੋਈ ਕਸਰ ਰਹਿ ਜੇ ਫਿਰ ਆਣ ਕੇ ਦਵਾਈ ਲੈ ਜਾਂਦੇ ਆ ਜੀ।
ਹਾਂਜੀ, ਠੀਕ ਆ ਜੀ। ਜੀ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ,
ਖਰਚਾ ਕੋਈ ਜ਼ਿਆਦਾ ਨਹੀਂ ਆ, ਬਿਲਕੁਲ ਫਰੀ ਵਾਲਾ ਕੰਮ ਆ। ਅਤੇ ਜਾਂ ਕਿ ਡੰਗਰ ਨੂੰ ਜੀ ਬੁਖਾਰ ਹੋਵੇ, ਬੁਖਾਰ ਟੁੱਟਦਾ ਨਾ ਹੋਵੇ, ਉਹ ਵੀ ਆਪਣੇ ਕੋਲ ਬਹੁਤ ਵਧੀਆ ਦਵਾਈ ਜੀ, ਇੱਕ ਜਾਂ ਦੋ ਪੁੜੀਆਂ ਦੇਣੀਆਂ ਪੈਂਦੀਆਂ ਤਾਂ ਬੁਖਾਰ ਟੁੱਟ ਜਾਂਦਾ ਜੀ।
ਬਿਲਕੁਲ। ਹੂੰ ਜੀ, ਠੀਕ ਆ। ਉਹ ਉਸ ਬੁਖਾਰ ਦੀ ਜੇਕਰ ਆਪਾਂ ਦਵਾਈ ਦੀ ਵੀਰ ਜੀ ਗੱਲ ਕਰੀਏ ਤੇ ਉਹ ਕਿੰਨੇ ਦਿਨ ਲਗਾਤਾਰ ਆਪਾਂ ਨੂੰ ਦੇਣੀ ਪੈਂਦੀ ਹੈ? ਬੁਖਾਰ ਹਾਈ ਟੈਂਪਰੇਚਰ ਦੇ ਵਿੱਚ ਆਪਾਂ ਕਿਹੜੀ ਦਵਾਈ ਕਿੰਨੇ ਦਿਨ ਦੇਣੀ ਹੈਗੀ?
ਉਹ ਵੀਰ ਜੀ ਸਿਰਫ ਦੋ ਦਿਨ ਦੇਣੇ ਆ, ਇੱਕ ਜਾਂ
ਇੱਕ ਜਾਂ ਦੋ ਦਿਨ
ਇੱਕ ਜਾਂ ਦੋ ਦਿਨ।
ਦੋ ਦਿਨ। ਹਾਂਜੀ, ਅਤੇ ਬੁਖਾਰ ਬਿਲਕੁਲ ਟੁੱਟ ਜੂ।
ਠੀਕ ਆ। ਉਹ ਦਵਾਈ ਕਿਹੜੇ ਹਿਸਾਬ ਦੀ ਬਣੀ ਆ, ਆਪਣੇ ਕੋਲ ਇੱਥੇ ਅਵੇਲੇਬਲ ਹੈਗੀ ਮੌਜੂਦ?
ਆਹੋ ਬਣੀ ਇਹੋ ਹੀ ਇਹੋ ਦਵਾ ਕੰਮ ਕਰਦੀ,
ਇਹੋ ਜੀ, ਇਹੋ ਦਵਾਈ ਕੰਮ ਆਊਗੀ ਜੀ ਬੁਖਾਰ ਦੇ ਵੀ।
ਠੀਕ ਹੈ ਜੀ।
ਇਹੋ ਇਹੋ ਬੁਖਾਰ ਦਾ ਕੰਮ।
ਇਹੋ ਦਵਾਈ ਹੈ ਦੋਸਤੋ, ਇੱਕ ਦੋ ਟਾਈਮ ਤੁਸੀਂ ਦੇਣੀ ਆ। ਹਾਈ ਟੈਂਪਰੇਚਰ ਤੁਹਾਡੇ ਪਸ਼ੂ ਨੂੰ ਹੋਇਆ ਇੱਕ ਸੌ ਦੋ ਤੋਂ ਲੈ ਕੇ ਇੱਕ ਸੌ ਤਿੰਨ ਚਾਰ ਤੱਕ ਜਿਹੜਾ ਡਿਗਰੀ ਤੱਕ ਦੋਸਤੋ ਪਸ਼ੂ ਦਾ ਹਾਈ ਟੈਂਪਰੇਚਰ ਆ, ਤੁਸੀਂ ਬਿਲਕੁਲ ਇਹ ਦਵਾਈ ਦੇਣੀ ਹੈਗੀ ਆ। ਤੇ ਇੱਕ ਸੰਦੀਪ ਵੀਰੇ ਤੇ ਅੰਕਲ, ਇੱਕ ਆਪਣੇ ਕੋਲ ਵੱਡੀ ਸਮੱਸਿਆ ਸੀਗੀ ਇਹ ਇਹਨਾਂ ਦਿਨਾਂ ਦੇ ਵਿੱਚ, ਇੱਕ ਲੰਪੀ ਸਕਿਨ ਬਹੁਤ ਹਾਵੀ ਰਹੀ ਹੈ ਪਸ਼ੂ ਪਾਲਕ ਵੀਰਾਂ ਦੇ ਉੱਪਰ।
ਹਾਂਜੀ
ਗਾਵਾਂ ਬਹੁਤ ਜ਼ਿਆਦੀਆਂ ਮਰ ਗਈਆਂ ਨੇ, ਬਹੁਤ ਜ਼ਿਆਦਾ ਅਫਸੋਸ ਆ ਤੇ ਉਮੀਦ ਕਰਦੇ ਹਾਂ ਕੁਝ ਚੰਗਾ ਸਰਕਾਰ ਵੀ ਸੋਚੇ ਉਹਨਾਂ ਪਸ਼ੂ ਪਾਲਕ ਵੀਰਾਂ ਦੇ ਲਈ।
ਹਾਂਜੀ ਹੂੰ
ਤੇ ਇਹਨਾਂ ਦਿਨਾਂ ਦੇ ਵਿੱਚ ਆਪਣੇ ਕੋਲ ਲੰਪੀ ਸਕਿਨ ਦੇ ਬਿਮਾਰੀ ਦੇ ਦੌਰਾਨ ਕਿੰਨੇ ਕੁ ਆਪਣੇ ਕੋਲ ਕਿਸਾਨ ਵੀਰ ਆਏ ਆ ਤੇ ਕਿੰਨੀ ਕੁ ਦਵਾਈ ਆਪਣੇ ਕੋਲ ਲੈ ਕੇ ਗਏ ਆ ਤੇ ਕੀ ਰਿਜ਼ਲਟ ਰਿਹਾ, ਕੀ ਦੱਸਣ ਦੇ ਵਿੱਚ ਉਹਨਾਂ ਦਾ ਆ ਵਿਊ ਆਇਆ ਹੈਗਾ ਜੀ?
ਘੱਟੋ ਘੱਟ ਕੋਈ ਦੋ ਹਜ਼ਾਰ ਕਿਸਾਨ ਆਇਆ ਸਾਡੇ ਕੋਲ, ਜ਼ਿਆਦਾ ਮਾਲਵਾ ਆਇਆ ਜੀ।
ਠੀਕ ਹੈ ਜੀ। ਅੱਛਾ ਜੀ।
ਮਾਲਵਾ ਇਹ ਆ ਜੋਸ ਵਾਲਾ ਮਾਝਾ, ਇਹ ਬਹੁਤ ਲੋਕ ਆਏ, ਬਹੁਤ ਲੋਕਾਂ ਦਾ ਮਾਲ ਬਚਿਆ, ਅੱਜ ਵੀ ਲਗਾਏ ਆ।
ਜੀ, ਠੀਕ ਹੈ ਜੀ।
ਉਹ ਗਾਵਾਂ ਜਿਹੜੀਆਂ ਗਾਵਾਂ ਨੂੰ ਪਹਿਲਾਂ ਦਵਾ ਦੇ ਦਿੰਦੇ ਅਸੀਂ ਬਿਮਾਰ ਹੋਣ ਤੋਂ, ਉਹ ਬਿਮਾਰ ਨਹੀਂ ਹੁੰਦੀਆਂ, ਤੇ ਜੇ ਬਿਮਾਰ ਹੋ ਗਈ ਤਾਂ ਉਹਨੂੰ ਦਵਾ ਦੇਣੀ, ਉਹ ਉਹ ਬਚ ਜਾਂਦੀ ਰਹੀ।
ਹਾਂ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਮਤਲਬ ਕਿ ਇਹ ਬਿਮਾਰੀ ਆਉਣ ਤੋਂ ਪਹਿਲਾਂ ਜੇਕਰ ਆਪਾਂ ਸਹੀ ਸਲਾਮਤ ਵਹਿੜ ਨੂੰ ਚੀਜ਼ ਨੂੰ ਦਿੱਤੀ ਹੈ ਦਵਾਈ ਤੇ ਉਹਦੇ 'ਚ ਮੁਸ਼ਕਲ ਆਈ ਨਹੀਂ, ਤੇ ਜਿਹਦੇ 'ਚ ਮੁਸ਼ਕਲ ਆ ਗਈ ਹੈ ਤੇ ਉਹਨਾਂ ਦਵਾਈ ਵਰਤੀ ਹੈ ਤੇ ਉਹ ਵੀ ਰਿਜ਼ਲਟ ਵਧੀਆ ਰਹਿ ਗਏ, ਗਾਵਾਂ ਬਚ ਗਈਆਂ ਉੱਥੇ।
ਨਹੀਂ ਮੁਸ਼ਕਲ ਨਹੀਂ ਆਈ ਜੀ, ਰਿਜ਼ਲਟ ਵਧੀਆ ਆਇਆ ਜੀ, ਬਿਲਕੁਲ ਬਿਲਕੁਲ ਗਾਵਾਂ ਬਚੀਆਂ ਜੀ।
ਠੀਕ ਆ, ਠੀਕ ਆ ਜੀ।
ਹਾਂ ਕਰੋ ਜੀ, ਇਹ ਆਹ ਜੇ ਦਵਾ ਹੈ,
ਜੀ
ਇਹ ਜਿਹੜੀਆਂ ਗਾਵਾਂ ਪਿੱਛੋਂ ਡਿੱਗਦੀਆਂ,
ਅੱਧ ਰੰਗ ਪੈ ਜਾਂਦਾ ਇਹਨੂੰ।
ਠੀਕ ਹੈ ਜੀ।
ਅਧਰੰਗ ਪੈਂਦਾ
ਅਧਰੰਗ ਪੈ ਜਾਣਾ, ਉਹ ਮਾੜੀ ਮੈਨੂੰ ਖੁੱਲ੍ਹ ਕੇ ਸਾਨੂੰ ਦੱਸ ਦਿਓ ਵੀ ਪਿੱਛੋਂ ਡਿੱਗ ਪੈਣਾ ਉਹ ਕੀ ਗੱਲ ਹੁੰਦੀ ਹੈ ਜੀ?
ਪਿੱਛੋਂ, ਉਹ ਅਧਰੰਗ ਪੈਂਦਾ ਜੀ ਗਾਵਾਂ ਨੂੰ, ਮਗਰੋਂ ਕਮਜ਼ੋਰ ਹੋ ਜਾਂਦੀਆਂ, ਉਹ ਫਿਰ ਉੱਠਦੀਆਂ ਨਹੀਂ ਆ।
ਅੱਛਾ ਜੀ, ਅੱਛਾ ਜੀ, ਠੀਕ ਆ,
ਉਹ ਫਿਰ ਅਸੀਂ ਦਵਾ ਦਿੰਦੇ ਸਿਰਫ ਵੀ ਦੋ ਦੋ ਸੌ ਤੋਂ ਪੰਜ ਸੌ ਤੱਕ ਬਸ ਦਵਾ ਹੈ।
ਠੀਕ ਹੈ ਜੀ।
ਬਿਮਾਰੀ ਚਾਹੇ ਕੋਈ ਵੀ ਹੋਵੇ, ਮੈਂ ਗੱਲ ਕਰ ਲਾਂ ਵੀ ਚਾਹੇ ਜ਼ਹਿਰਬਾਦ ਹੋਵੇ, ਪਸ਼ੂ ਨੂੰ ਬੰਨ ਪੈਂਦਾ ਹੋਵੇ, ਲੰਪੀ ਸਕਿਨ ਹੋਵੇ, ਪਸ਼ੂ ਪਿੱਛਾ ਕੱਢਦਾ ਹੋਵੇ, ਲਹੂ ਮੂਤਦਾ ਹੋਵੇ,
ਹਾਂਜੀ ਹਾਂਜੀ ਹਾਂਜੀ,
ਹਰ ਇੱਕ ਬਿਮਾਰੀ ਦੀ
ਮਤਲਬ ਕਿ ਬਿਮਾਰੀ ਹਰ ਇੱਕ ਤਰ੍ਹਾਂ ਦੀ ਹੈ ਵੀ ਦੋ ਸੌ ਤੋਂ ਲੈ ਕੇ ਤੇ ਪੰਜ ਸੌ ਤੱਕ ਇਲਾਜ ਹੈਗਾ ਹੈ।
ਪੰਜ ਸੌ ਤੱਕ ਇਲਾਜ ਵੱਧ ਤੋਂ ਵੱਧ।
ਇੰਨਾ ਕੋਰਸ ਹੈ ਜੀ, ਇਹ ਤੋਂ ਵੱਧ ਕੋਈ ਖਰਚਾ ਨਹੀਂ ਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਐਵੇਂ ਮਤਲਬ ਡਾਕਟਰਾਂ ਵਾਲਾ ਕੰਮ ਨਹੀਂ ਹੈ ਜੀ, ਬਿਲਕੁਲ ਭਲਾ ਹੀ ਹੈ ਜੀ ਕਿਸਾਨ ਵੀਰਾਂ ਦਾ।
ਬਿਲਕੁਲ ਬਿਲਕੁਲ ਵੀ ਐਵੇਂ ਬਿਲਕੁਲ ਬਿਲਕੁਲ ਬਹੁਤ ਵੱਡਾ ਭਲਾ ਹੈ ਜੀ।
ਹਾਂਜੀ।
ਤੇ ਸੋ ਦੋਸਤੋ ਮੈਂ ਇੱਕ ਵਾਰੀ ਜਿਹੜਾ ਫੇਰ ਬਿਆਨ ਕਰ ਦਿੰਦਾ ਹੈਗਾ, ਬਾਕੀ ਆਪਾਂ ਸਰ ਹੁਣਾਂ ਤੋਂ ਪੁੱਛ ਲੈਂਦੇ ਹਾਂ। ਸਰ, ਇੱਕ ਆਪਣਾ ਪ੍ਰੋਪਰ ਜਿਹੜਾ ਐਡਰੈਸ ਹੈਗਾ ਜਿੱਥੇ ਆ ਆਪਾਂ ਵਸਨੀਕ ਹੈਗੇ, ਜਿੱਥੇ ਆਪਣੇ ਕੋਲ ਕਿਸੇ ਨੇ ਪਹੁੰਚ ਕਰ ਲੈਣੀ, ਉਹ ਪੂਰਾ ਮੈਨੂੰ ਵੇਰਵੇ ਸਿਹਤ ਜਿਹੜਾ ਆਪਣਾ ਐਡਰੈਸ ਜ਼ਰੂਰ ਦੱਸ ਦਿਓ
ਹਾਂਜੀ ਹਾਂਜੀ, ਇਹ ਪਿੰਡ ਸਾਡਾ ਜਗਤਪੁਰਾ ਜੀ, ਜਗਤਪੁਰਾ ਝੁੱਗੀਆਂ ਵੱਜਦਾ, ਨਾਲ ਪਿੰਡ ਨਵਾਂ ਪਿੰਡ ਮਸ਼ਹੂਰ ਆ,
ਜੀ। ਠੀਕ ਆ,
ਨਵਾਂ ਪਿੰਡ।
ਤਾਂ ਨਵਾਂ ਪਿੰਡ ਆਨੇ ਨਵਾਂ ਪਿੰਡ।
ਨਵਾਂ ਪਿੰਡ ਆਨੇ ਆ। ਠੀਕ ਆ, ਤੇ ਤਹਿਸੀਲ ਆਪਾਂ ਨੂੰ ਪੱਟੀ ਲੱਗਦੀ।
ਤਹਿਸੀਲ ਪੱਟੀ ਪੈਂਦੀ ਆ, ਡਾਕਖਾਨਾ ਮਹਿਬੂਬਪੁਰਾ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਅਲਗੋਂ ਕੋਠੀ ਨੇੜੇ ਬਿਲਕੁਲ,
ਠੀਕ ਆ, ਹਾਂਜੀ ਬਿਲਕੁਲ, ਅਲਗੋਂ ਕੋਠੀ ਦੋਸਤੋ ਨਾਲ ਹੈਗਾ ਤੇ ਬਲਟੋਆ ਵੀ ਤਕਰੀਬਨ ਥੋੜ੍ਹੀ ਵਾਟ ਹੀ ਇੱਥੋਂ।
ਬਟੋਆ ਥਾਣਾ ਸਾਡਾ ਲੱਗਦਾ।
ਬਿਲਕੁਲ ਜੀ। ਤੇ ਸਰ ਇਸ ਤੋਂ ਇਲਾਵਾ ਕੁਝ ਹੋਰ ਆਪਣੇ ਕਿਸਾਨ ਵੀਰਾਂ ਨਾਲ ਕੋਈ ਗੱਲ ਸਾਂਝੀ ਕਰਨੀ ਹੋਵੇ ਵੀ ਹੋਰ ਇਸ ਤੋਂ ਇਲਾਵਾ ਕੋਈ ਐਸੀਆਂ ਬਿਮਾਰੀਆਂ ਰਹਿ ਗਈਆਂ ਹੋਣ ਜਿਨ੍ਹਾਂ ਦਾ ਇਲਾਜ ਅੱਜ ਤੱਕ ਤੁਸੀਂ ਲੱਭ ਰਹੇ ਹੋ ਜਾਂ ਤਿਆਰ ਕੀਤਾ ਹੈਗਾ, ਉਹ ਵੀ ਜ਼ਰੂਰ ਕੋਈ ਸਾਂਝੀ ਗੱਲਬਾਤ ਕਰ ਲਓ ਜੀ।
ਅੱਜ ਕੱਲ੍ਹ ਆ ਜਿਹੜੇ ਫਲੂਹੇ ਪੈਂਦੇ ਗਾਵਾਂ ਨੂੰ ਸਰ, ਉਹਨਾਂ ਦਾ ਇਲਾਜ ਸਾਡੇ ਕੋਲ ਹੈਗਾ ਜੀ, ਬਿਲਕੁਲ ਪੱਕਾ ਇਲਾਜ ਆ ਉਹ।
ਜੀ ਠੀਕ ਹੈ ਜੀ, ਠੀਕ ਹੈ ਜੀ,
ਇੱਥੋਂ ਲੋਕ ਭਰਾ ਦਵਾ ਖੜਦੇ ਵੀ ਆ, ਉਹਨਾਂ ਡੰਗਰ ਬਚਦੇ ਵੀ ਆ, ਸਾਨੂੰ ਫੋਨ ਵੀ ਕਰਦੇ ਆ। ਅੱਜ ਵੀ ਆਵੇ ਪਾਰੋਂ ਆਏ, ਦਰਿਆ ਪਾਰੋਂ, ਦਵਾ ਤੁਹਾਡੇ ਸਾਹਮਣੇ ਲਗਾਏ ਆ।
ਬਿਲਕੁਲ ਬਿਲਕੁਲ ਜੀ
ਉਹਨਾਂ ਨੇ ਗਾਵਾਂ ਅੱਗੇ ਚਾਰ ਮਰ ਗਈਆਂ, ਹੁਣ ਦੋ ਬਿਮਾਰ ਨੇ।
ਜੀ
ਮੈਂ ਉਹਨਾਂ ਦੋਵਾਂ ਗਾਵਾਂ ਨੂੰ ਤਸੱਲੀ ਦਿੱਤੀ ਵੀ ਇਹ ਤੁਹਾਡੀ ਗਾਵਾਂ ਨਹੀਂ ਮਰਨ ਦਿੰਦੇ, ਸਹੀ ਟਾਈਮ ਤੇ ਪਹੁੰਚ ਉਹ ਬਚ ਜਾਣਗੀਆਂ ਪੱਕੀਆਂ ਜੀ, ਸੌ ਪਰਸੈਂਟ ਬਚਣਗੀਆਂ।
ਜੀ ਸਹੀ ਟਾਈਮ 'ਤੇ ਪਹੁੰਚ ਗਿਆ। ਵੈਸੇ ਟਾਈਮ ਤਾਂ ਚਲੋ ਗਵਾ ਲਿਆ ਪਸ਼ੂ ਤਾਂ, ਹਾਂਜੀ ਹਾਂਜੀ ਬਚਣਗੀਆਂ।
ਉਹ ਹਰ ਇੱਕ ਦੁਆ ਕਰਦੇ ਹਾਂ ਅਸੀਂ, ਇਹ ਕਾਰਡ 'ਤੇ ਵੀ ਲਿਖਿਆ, ਹਰ ਹਰ ਇੱਕ ਬਿਮਾਰੀ ਦਾ ਇਲਾਜ ਕਰਦੇ ਹਾਂ, ਇਹ ਇਲਾਜ ਸਸਤਾ ਬਿਲਕੁਲ।
ਬਿਲਕੁਲ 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 ਬਿਲਕੁਲ। ਤੇ ਦੋਸਤੋ ਇਹ ਸਨ ਸਰਦਾਰ ਭਗਵਾਨ ਸਿੰਘ ਜੀ। ਪਿੰਡ ਜਿਹੜਾ ਦੋਸਤੋ ਸਰ ਹੁਣਾਂ ਨੇ ਆਪਣਾ ਦੱਸਤਾ, ਬਿਲਕੁਲ ਸੰਪਰਕ ਨੰਬਰ ਜਿਹੜੇ ਦੋਸਤੋ ਉਹ ਤੁਸੀਂ ਵੇਖ ਸਕਦੇ ਹੋ। ਬਿਲਕੁਲ ਕਾਰਡ ਦੀ ਮਦਦ ਦੇ ਨਾਲ ਦੋਸਤੋ ਕਾਰਡ ਦੇ ਉੱਪਰ ਹਰ ਤਰ੍ਹਾਂ ਦਾ ਐਡਰੈਸ ਵੀ ਲਿਖਿਆ ਹੈਗਾ ਤੇ ਫੋਨ ਨੰਬਰ, ਕੰਟੈਕਟ ਨੰਬਰ ਵੀ ਲਿਖੇ ਹੈਗੇ ਆ। ਬਾਕੀ ਮੈਂ ਸਕਰੀਨ ਦੇ ਉੱਪਰ ਜਿਹੜੇ ਦੋਸਤੋ ਸੰਪਰਕ ਨੰਬਰ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਹਨੇਰੇ ਸਵੇਰੇ ਦਿਨ ਰਾਤ ਦੋਸਤੋ ਜਦੋਂ ਮਰਜ਼ੀ ਫੋਨ ਕਰਕੇ ਦਵਾਈ ਆਪਣੀ ਆਰਡਰ ਦੇ ਕੇ ਬਣਵਾ ਵੀ ਸਕਦੇ ਹੋ। ਬਿਲਕੁਲ ਜਿਹੜਾ ਦੋਸਤੋ ਖਰਚਾ ਹੈਗਾ ਦੋ ਸੌ ਤੋਂ ਲੈ ਕੇ ਪੰਜ ਸੌ ਰੁਪਈਏ ਤੱਕ ਦੀ ਦਵਾਈ ਆ। ਪ੍ਰੋਬਲਮ ਕਿਸੇ ਤਰ੍ਹਾਂ ਦੀ ਵੀ ਹੋਵੇ ਪਸ਼ੂ ਨੂੰ, ਤੁਸੀਂ ਇੱਕ ਵਾਰੀ ਸਲਾਹ ਜ਼ਰੂਰ ਲੈ ਸਕਦੇ ਜੀ, ਕਿਉਂਕਿ ਪੰਜਾਹ ਸਾਲ ਦਾ ਜਿਹੜਾ ਦੋਸਤੋ ਤਜਰਬਾ ਹੈਗਾ, ਐਕਸਪੀਰੀਅੰਸ ਹੈਗਾ, ਉਹ ਦੋਸਤੋ ਜਿਹੜਾ ਕੰਮ ਕਿਤੇ ਨਾ ਕਿਤੇ ਕਰਦਾ ਹੀ ਆ। ਸੋ ਇਹ ਸਨ ਦੋਸਤੋ ਭਗਵਾਨ ਸਿੰਘ ਜੀ, ਆਪਾਂ ਇਹਨਾਂ ਦੇ ਕੋਲ ਆਏ ਸੀ ਅੱਜ ਇਸ ਕੁਝ ਦੇਸੀ ਫਾਰਮੂਲੇ ਤੁਹਾਡੇ ਨਾਲ ਸ਼ੇਅਰ ਕਰਨੇ ਸੀ, ਕਿਉਂਕਿ ਜਿਹੜੇ ਪਸ਼ੂ ਪਾਲਕ ਵੀਰਾਂ ਦੀ ਪ੍ਰੋਬਲਮ ਹੈ ਉਹ ਬਹੁਤ ਵੱਡੀ ਆ ਦੋਸਤੋ। ਡੇਅਰੀ ਫਾਰਮਿੰਗ ਜਿਹੜਾ ਦੋਸਤੋ ਧੰਦਾ ਤਾਂ ਹੀ ਬਚੂਗਾ ਜੇਕਰ ਥੋੜ੍ਹੀਆਂ ਜਿਹੀਆਂ ਇਲਾਜ ਜਿਹੜੇ ਹੈਗੇ, ਇਲਾਜ ਪੱਖੋਂ ਕਿਤੇ ਨਾ ਕਿਤੇ ਸਸਤਾ ਇਲਾਜ ਮਿਲਣਾ ਸ਼ੁਰੂ ਹੋ ਜੇ।
ਤੇ ਇਹ ਦੇਸੀ ਫਾਰਮੂਲਿਆਂ ਦੇ ਵਿੱਚ, ਆਯੁਰਵੈਦਿਕ ਦੇ ਵਿੱਚ, ਹੋਮੋਪੈਥੀ ਦੇ ਵਿੱਚ ਹੀ ਪੋਸੀਬਲ ਹੈਗਾ। ਬਾਕੀ ਮੈਡੀਕਲੀ ਜੇਕਰ ਆਪਾਂ ਲਾਈਨ ਦੇਖੀਏ ਤੇ ਖਰਚੇ ਬਹੁਤ ਜ਼ਿਆਦਾ ਅਪ ਹੋਏ ਪਏ ਆ ਦੋਸਤੋ। ਲੰਪੀ ਸਕਿਨ ਦੇ ਦੌਰਾਨ ਤਕਰੀਬਨ ਗਾਵਾਂ ਵਹਿੜਾਂ ਦਾ ਜਿਹੜਾ ਇੱਕ ਵਹਿੜ ਤੇ ਖਰਚਾ ਪੰਜ ਪੰਜ ਤੋਂ ਲੈ ਕੇ ਸੱਤ ਅੱਠ ਹਜ਼ਾਰ ਤੱਕ ਵੀ ਕਿਸਾਨ ਵੀਰਾਂ ਨੇ ਵਰਤੋਂ ਕਰਕੇ ਵੇਖੀ ਸੀ, ਪਰ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਉਹ ਜਿਹੜੀਆਂ ਵਹਿੜਾਂ ਨਹੀਂ ਬਚ ਬਚੀਆਂ ਗਈਆਂ। ਸੋ ਬਾਕੀ ਮੁਕੱਦਰਾਂ ਦੀ ਗੱਲ ਹੁੰਦੀ ਹੈ। ਸਰਦਾਰ ਸਾਹਿਬ ਜੀ, ਤੁਹਾਡਾ ਆਪਣੇ ਚੈਨਲ ਦੇ ਉੱਪਰ ਸਲਾਹ ਮਸ਼ਵਰਾ ਕਰਨ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੇ ਸੰਦੀਪ ਵੀਰੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਅੱਗੇ ਤੋਂ ਕਿਸੇ ਵੀ ਕਿਸਾਨ ਵੀਰ ਦੀ ਕਾਲ ਆਉਂਦੀ ਹੈ, ਤੁਹਾਨੂੰ ਸੰਪਰਕ ਕਰਦੇ ਆ, ਕੋਈ ਬਿਮਾਰੀ ਐਸੀ ਆਪਣੇ ਕੋਲ ਖੁਰਾਕ ਨਹੀਂ ਬਣੇਗੀ, ਉਹਦੇ ਉੱਪਰ ਵੀ ਜ਼ਰੂਰ ਤੁਸੀਂ ਕੰਮ ਕਰਿਓ।
ਕੋਈ ਵੀ ਬਿਮਾਰੀ ਹੋਵੇ ਵੀਰ ਜੀ, ਮਤਲਬ ਕੋਈ ਕਿਸਾਨ ਭਰਾ ਫੋਨ ਕਰਕੇ ਸਲਾਹ ਲੈ ਸਕਦਾ ਡੰਗਰ ਨੂੰ, ਕੋਈ ਵੀ ਬਿਮਾਰੀ ਹੋਵੇ ਫੋਨ ਕਰੋ ਮਤਲਬ ਦੱਸਣ ਵੀ ਸਾਡੇ ਡੰਗਰ ਨੂੰ ਆਹ ਰੋਗ ਆ, ਉਹ ਉਸੇ ਵੇਲੇ ਹੱਲ ਕਰਾਂਗੇ।
ਹਾਂਜੀ, ਜੀ ਜੀ, ਜੀ ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਸਰਦਾਰ ਸਾਹਿਬ ਹੋਣੀ, ਬਹੁਤ ਵਧੀਆ ਚੰਗੇ ਪਸ਼ੂਆਂ ਦੀਆਂ ਬਿਮਾਰੀਆਂ ਦੇ ਬਿਲਕੁਲ ਦੇਸੀ ਤਰੀਕੇ ਨਾਲ ਜਿਹੜੇ ਇਲਾਜ ਕਰਦੇ ਆ, ਮਾਹਰ ਨੇ, ਚਾਲੀ ਪੰਜਾਹ ਸਾਲ ਦਾ ਜਿਹੜਾ ਤਜਰਬਾ ਹੈਗਾ। ਸੋ ਤੁਸੀਂ ਇੱਕ ਵਾਰੀ ਜਿਹੜਾ ਸੰਪਰਕ ਕਰਕੇ ਇਹਨਾਂ ਚੀਜ਼ਾਂ ਦਾ ਜਿਹੜਾ ਜ਼ਰੂਰ ਉਠਾ ਸਕਦੇ ਹੋ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।